ਜਿਨ੍ਹਾਂ ਦੀ ਵਾਰਤਾ ਭਾਈ ਸਾਹਿਬ ਸੁਣਾ ਰਹੇ ਸਨ ਨਾ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ। ਸਾਡੇ ਹਿਸਾਬ ਨਾਲ ਸੁੱਖ ਕੀ ਹੈ? ਸਾਡੇ ਹਿਸਾਬ ਨਾਲ ਸੁੱਖ ਮਾਇਆ ਦੇ ਨਾਲ ਹੈ। ਪੈਸੇ ਹੋਣਗੇ ਤੇ ਅਸੀਂ ਸੁਖੀ ਹੋਵਾਂਗੇ, ਗੱਡੀਆਂ ਕੋਠੀਆਂ ਹੋਣਗੀਆਂ, ਧਨ ਦੌਲਤਾਂ ਹੋਣਗੀਆਂ ਤੇ ਅਸੀਂ ਸੁਖੀ ਹੋਵਾਂਗੇ। ਮੇਰਾ ਗੁਰੂ ਕਹਿੰਦਾ ਨਹੀਂ, ਇਹਦੇ ਨਾਲ ਸੁੱਖ ਨਹੀਂ। ਸੁੱਖ ਕੀ ਹੈ? ਜਿਹਦੇ ਕੋਲ ਗੁਰੂ ਹੈ, ਜਿਹਨੇ ਗੁਰੂ ਮਨਾ ਲਿਆ, ਗੁਰੂ ਰਾਜੀ ਕਰ ਲਿਆ, ਉਹ ਸੁਖੀ ਹੈ। ਜਿਹਦੇ ਤੋਂ ਗੁਰੂ ਦੂਰ ਹੈ, ਉਹ ਦੁਖੀ ਹੈ, ਭਾਵੇਂ ਕਿੰਨੀਆਂ ਦੌਲਤਾਂ ਹੋਣ। ਭਾਈ ਮਤੀ ਦਾਸ ਨੂੰ ਕੋਈ ਪੁੱਛਦਾ ਹੋਵੇ ਹਾਂ ਕਿ ਭਾਈ ਮਤੀ ਦਾਸ ਜੀ, ਜਿੱਦਣ ਤੁਹਾਨੂੰ ਸ਼ਹੀਦ ਕਰਨ ਲੱਗੇ ਤੇ ਇੱਕ ਪਾਸੇ ਧਨ ਦੌਲਤ, ਇੱਕ ਪਾਸੇ ਰਾਜ ਭਾਗ, ਇੱਕ ਪਾਸੇ ਦੁਨੀਆ ਦੀਆਂ ਵਡਿਆਈਆਂ, ਦੁਨੀਆ ਦੀਆਂ ਮਾਇਆ ਦੇ ਪਦਾਰਥ, ਤੇ ਦੂਸਰੇ ਪਾਸੇ ਕੀ ਸੀ? ਦੂਸਰੇ ਪਾਸੇ ਆਰਾ ਸੀ। ਅੱਜ ਧਨ ਪਦਾਰਥ ਕਰਕੇ, ਬਾਹਰ ਦੀ ਮਾਇਆ ਦੇ ਲਾਲਚ ਕਰਕੇ ਧਰਮ ਬਦਲਣ ਵਾਲੇ ਲੋਕ ਕਦੀ ਭਾਈ ਮਤੀ ਦਾਸ ਨੂੰ ਸਵਾਲ ਕਰਨ ਕਿ ਭਾਈ ਮਤੀ ਦਾਸ, ਤੇਰੇ ਕੋਲ ਇੱਕ ਪਾਸੇ ਦੁਨੀਆ ਦਾ ਸਾਰਾ ਕੁਝ ਸੀ, ਇੱਕ ਪਾਸੇ ਮੌਤ ਸੀ, ਖੂਨ ਸੀ, ਤੂੰ ਮੌਤ ਨੂੰ ਕਿਉਂ ਪ੍ਰਵਾਨ ਕੀਤਾ? ਤੂੰ ਆਰੇ ਨੂੰ ਕਿਉਂ ਪ੍ਰਵਾਨ ਕੀਤਾ? ਤੇ ਭਾਈ ਮਤੀ ਦਾਸ ਜਵਾਬ ਦੇਵੇਗਾ, ਭਲਿਆ, ਜਿਹੜਾ ਸੁੱਖ ਮੈਨੂੰ ਗੁਰੂ ਨਾਨਕ ਦੇ ਘਰ ਦਾ ਹੋ ਕੇ ਆਰੇ ਵਿੱਚੋਂ ਮਿਲਿਆ, ਉਹ ਸੁੱਖ ਮੈਨੂੰ ਇਹਨਾਂ ਧਨ ਪਦਾਰਥਾਂ ਵਿੱਚੋਂ ਕਦੀ ਵੀ ਨਹੀਂ ਸੀ ਮਿਲਣਾ। ਕਿਹੜੇ ਸੁੱਖ ਦੀ ਗੱਲ ਕਰਦੇ ਹਾਂ ਅਸੀਂ? ਅੱਜ ਕਿਹੜੇ ਸੁੱਖ ਦੇ ਕਰਕੇ ਸਿੱਖ ਗੁਰੂ ਨਾਲੋਂ ਦੂਰ ਹੋ ਰਿਹਾ, ਗੁਰੂ ਘਰ ਕੋ ਭੱਜਾ ਜਾ ਰਿਹਾ, ਕਿਹੜਾ ਸੁੱਖ ਚਾਹੁੰਦਾ ਹੈ? ਉਹ ਸੁੱਖ ਗੁਰੂ ਨਾਲੋਂ ਦੂਰ ਹੋ ਕੇ ਕਦੀ ਨਹੀਂ ਮਿਲ ਸਕਦਾ, ਜਿਹੜਾ ਸੁੱਖ ਇਹਨੂੰ ਗੁਰੂ ਦੀ ਗੋਦ ਵਿੱਚ ਬਹਿ ਕੇ ਮਿਲੇਗਾ। ਜਿਹੜਾ ਸਿੱਖ ਇਹਨੂੰ ਗੁਰੂ ਕੋਲ ਆਣ ਕੇ ਮਿਲਣਾ, ਉਹ ਦੁਨੀਆ ਵਿੱਚ ਕਿਤੇ ਵੀ ਭੱਜਾ ਫਿਰੇ, ਇਹਨੂੰ ਉਹ ਸੁੱਖ ਦੀ ਪ੍ਰਾਪਤੀ ਨਹੀਂ ਹੋ ਸਕਦੀ।